ਨਸ਼ੇ ਦਾ ਤਿਆਗ ਕਰਨਾ ਪੈਣਾ ਆਪਦੇ ਆਪ ਆਪਾਂ ਨੂੰ ਦੁਬਾਰਾ ਘਰ ਵਾਪਸੀ ਕਰਨੀ ਪੈਣੀ ਨੌਜਵਾਨਾਂ ਨੂੰ ਸਾਰਿਆਂ ਨੂੰ ਕੀ ਪੰਜਾਬ ਦੀ ਧੀ ਘਰੋਂ ਨਿਕਲਦੀ ਬਾਅਦ ਚਾਹ ਵੀ ਪਹਿਲੋ ਕੈਡਨੈਪ ਹੋ ਜਾਂਦੀ ਹੈ ਤੇ ਸ਼ਰਮ ਦੀ ਗੱਲ ਆ ਪਿੰਡਾਂ ਦੀਆਂ ਧੀਆ ਪਹਿਣਾ ਸ਼ਹਿਰ ਦੇ ਵਿੱਚ ਆਇਲੈਂਸ ਕਰਨ ਜਾਂਦੀਆਂ ਤੇ ਪਿੰਡ ਨੂੰ ਕੋਈ ਬਢੀਰ ਉਹਦੇ ਮਗਰ ਜਾਂਦੀ ਹੈ ਜੱਥੇ ਤਾਂ ਇਹ ਦੇਖਣਾ ਸੀ ਵੀ ਸਾਡੇ ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਆ ਕੇ ਲੋਕ ਵਸਦੇ ਆ ਅਸੀਂ ਤਾਂ ਉਹਨਾਂ ਦੀ ਰਾਖੀ ਕਰਨੀ ਸੀ ਅਸੀਂ ਤਾਂ ਸਾਡੇ ਤਾਂ ਜਿਹੜੇ ਪੁਰਖੇ ਨੇ ਉਹਨਾਂ ਨੇ ਤਾਂ ਜਿਹੜਾ ਗਜਨੀ ਦੇ ਬਾਜ਼ਾਰਾਂ ਤੋਂ ਅੱਜ ਤੱਕ ਮੋੜ ਕੇ ਲਿਆਂਦੇ ਗਾ ਪਰ ਆਪਣੇ ਤਾਂ ਪਿੰਡਾਂ ਦੇ ਨੌਜਵਾਨਾਂ ਦੇ ਉੱਤੇ ਬਲਾਤਕਾਰ ਦੇ ਪਰਚੇ ਹੋਣ ਲੱਗੇ ਇਹ ਗਲਤੀ ਹੈ ਨਸਲ ਕੁਛ ਹੀ ਹੋ ਰਹੀ ਹੈ ਤੇ ਅਸੀਂ ਉਸ ਚੀਜ਼ ਨੂੰ ਉਤਸ਼ਾਹਤ ਦੇ ਰਹੇ ਤੇ ਮੁੰਡੇ ਮੋਟਰਸਾਈਕਲ ਚੱਕ-ਚੱਕ ਕੇ ਮਗਰ ਜਾਂਦੇ ਆ ਐ ਨਹੀਂ ਹੋਣਾ ਚਾਹੀਦਾ ਆਪਾਂ ਤਾਂ ਇੱਛਾ ਤਾਂ ਬਚਾਉਣ ਵਾਲੇ ਆ ਆਪਾਂ ਤਾਂ ਚੁੰਨੀ ਦੇਣੀ ਹੈ ਉਹਨਾਂ ਦੇ ਉੱਤੇ ਆਪਾਂ ਤਾਂ ਕਹਿਣਾ ਵੀ ਸਾਡੀ ਭੈਣ ਆ ਇਹ ਸਾਡੀ ਧੀ ਆ ਦਸਤਾਰਾਂ ਸਿਰ ਤੇ ਕਫਨ ਬੰਨ ਕੇ ਸਜਾਉਣੀਆਂ ਪੈਣੀਆਂ ਜੇ ਪੰਜਾਬ ਬਚਾਉਣਾ ਤਾਂ